ਭਾਵੇਂ ਜਦੋਂ ਕੋਈ ਵੀ ਹਕੂਮਤ ਪੂਰੇ ਬਹੁਮਤ ਦੇ ਵਿੱਚ ਹੋਵੇ, ਜ਼ਿਮਨੀ ਚੋਣ ਪਿੜ ਦਾ ਕੋਈ ਵੱਡਾ ਮਾਇਨਾ ਨਹੀਂ ਰਹਿ ਜਾਂਦਾ ਸਿਵਾਏ ਸਿਆਸਤ ਤੋਂ। ਖੈਰ, ਪੰਜਾਬ ਦੇ ਵਿੱਚ ਜ਼ਿਮਨੀ ਚੋਣ ਪਿੜ ਲੁਧਿਆਣਾ ਪੱਛਮੀ ਦਾ ਭਖਿਆ ਹੋਇਆ ਹੈ। ਸਿਆਸਤ ਵੱਡੇ ਪੱਧਰ ਉੱਤੇ ਅੱਗੇ ਵੱਧਦੀ ਵਿਖਾਈ ਦੇ ਰਹੀ ਹੈ। ਵੇਖਣ ਵਾਲੀ ਗੱਲ ਹੈ ਕਿ ਅਕਸਰ ਹੀ ਜ਼ਿਮਨੀ ਚੋਣ ਪਿੜ ਦੇ ਵਿੱਚ ਲੀਡਰ ਇੱਧਰ ਉੱਧਰ ਜਾਂਦੇ ਆ, ਖਾਸ ਕਰਕੇ ਸੱਤਾ ਧਿਰ ਵੱਲ ਅਲਾਰ ਹੁੰਦਾ ਹੈ। ਹੁਣ ਵੀ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਦਾ ਆਉਣ ਜਾਣ ਹੈ ਇੱਧਰੋਂ ਉੱਧਰ ਵੱਡੇ ਪੱਧਰ ਉੱਤੇ ਹੈ। ਓਵਰਆਲ ਇਹ ਜਿਹੜੀ ਹੈ ਲੁਧਿਆਣਾ ਪੱਛਮੀ ਦੀ ਚੋਣ ਕਿਵੇਂ ਖੜੀ ਵਿਖਾਈ ਦੇ ਰਹੀ ਹੈ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਪੱਤਰਕਾਰ, ਰਾਜਸੀ ਮਾਹਰ ਸਰਦਾਰ ਜਸਬੀਰ ਸਿੰਘ ਪੱਟੀ ਜੀ।
ਹੁਣ ਟੀਵੀ ਭਾਜੀ, ਹੁਣ ਟੀਵੀ ਹੁਣ ਟੀਵੀ ਤੇ।
ਸੋ ਪੱਟੀ ਸਾਹਿਬ, ਸਭ ਤੋਂ ਪਹਿਲਾਂ ਚੈਨਲ e-mission punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਮੋਟੇ ਤੌਰ ਉੱਤੇ ਆਪਾਂ ਜਾਣ ਸਕਦੇ ਹਾਂ ਕਿ ਐਤਕੀ ਲੀਡਰਾਂ ਦੀ ਇੱਧਰੋਂ ਉੱਧਰ ਜਿਹੜੀ ਜਾਣ ਦੀ ਦਰ ਹੈ, ਕਹਿਣ ਦਾ ਭਾਵ ਕਿ ਪਾਰਟੀਆਂ ਛੱਡ ਕੇ ਛਲਾਂਗ ਲਾ ਲੈਣੀ ਦੂਜੀ ਰਾਜਸੀ ਧਿਰ ਵੱਲ, ਖਾਸ ਕਰਕੇ ਜ਼ਿਮਨੀ ਚੋਣ ਪਿੜ ਦੇ ਵਿੱਚ ਅਜਿਹਾ ਮੁਹਾਂਦਰਾ ਵੇਖਣ ਨੂੰ ਮਿਲਦਾ ਹੈ। ਜੇਕਰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਵੱਲ ਝਾਤ ਮਾਰੀਏ ਤਾਂ ਕਿਵੇਂ ਦੇਖਦੇ ਹੋ ਤੁਸੀਂ ਖਾਸ ਕਰਕੇ ਅਜਿਹੀ ਤਰ੍ਹਾਂ ਦਾ ਨਜ਼ਾਰਾ?
ਵੇਖੋ, ਜਿੱਥੋਂ ਤੱਕ ਤੁਸੀਂ ਗੱਲ ਕੀਤੀ ਆ ਤਬਦੀਲੀ ਦੀ, ਹੁਣ ਲੜਾਈ ਜਿਹੜੀ ਹੈ ਨਾ ਸਿਧਾਂਤ ਦੀ ਰਹੀ ਹੈ, ਨਾ ਮਰਿਆਦਾ ਦੀ ਰਹੀ ਹੈ, ਨਾ ਪਰੰਪਰਾ ਦੀ ਰਹੀ, ਸਿਰਫ ਕੁਰਸੀ ਦੀ ਲੜਾਈ ਰਹਿ ਗਈ ਹੈ ਇਸ ਵੇਲੇ।
ਹੂੰ ਜੀ ਜੀ ਜੀ।
ਜੇ ਅਸੀਂ ਇਸ ਹਲਕੇ ਦੀ ਗੱਲ ਕਰ ਲਈਏ ਤੇ ਜਿਹੜਾ ਗੁਰਪ੍ਰੀਤ ਸਿੰਘ ਗੋਗੀ ਸੀ ਉਹ ਕੌਣ ਸੀਗਾ? ਪਹਿਲਾਂ ਕਾਂਗਰਸੀ ਸੀਗਾ, ਕਾਂਗਰਸ ਟਾਈਮ ਤੇ ਵੱਡੇ ਅਹੁਦਿਆਂ ਤੇ ਵੀ ਰਿਹਾ ਉਹ,
ਹੂੰ ਜੀ।
ਲੇਕਿਨ ਜਦੋਂ ਦੂਜੇ ਪਾਸੇ ਗਿਆ ਉਹਦੇ ਪਿੱਛਾ ਭੁੱਖ ਨਹੀਂ ਵੇਖਿਆ।
ਹੂੰ
ਇਹ ਹਲਕਾ ਜਿਹੜਾ ਵਾ ਕਾਫੀ ਸੈਂਸਿਟਿਵ ਹਲਕਾ ਗਿਣਿਆ ਗਿਆ, ਕਿਉਂਕਿ ਇੱਥੇ 1,82,545 ਟੋਟਲ ਵੋਟ ਨੇ
ਹੂੰ ਜੀ।
ਤੇ 2022 ਦੇ ਵਿੱਚ ਇੱਥੇ 1,17,360 ਵੋਟਾਂ ਪੋਲ ਹੋਈਆਂ, ਮਤਲਬ 64.29%।
ਹੂੰ ਜੀ।
ਤੇ ਗੁਰਪ੍ਰੀਤ ਸਿੰਘ ਗੋਗੀ ਜਿਹੜਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ।
ਹੂੰ ਹੂੰ ਜੀ।
ਜੇ ਸੋਚੀਏ ਤੇ ਕਾਂਗਰਸ ਦੇ ਵਿੱਚ ਤੇ ਉਹਨਾਂ ਦੀ ਜ਼ਮੀਨ ਅਸਮਾਨ ਦਾ ਫਰਕ ਹੈ ਆਈਡੀਆਲੋਜੀ ਦਾ,
ਹੂੰ ਹੂੰ ਜੀ।
ਲੇਕਿਨ ਹੁਣ ਤੇ ਉਹ ਵੀ ਉਦਾਂ ਦੀ ਹੋ ਗਈ ਹੈ, ਆਮ ਆਦਮੀ ਪਾਰਟੀ ਕੋਈ ਫਰਕ ਰਹਿ ਨਹੀਂ ਗਿਆ।
ਹੂੰ
ਗੋਗੀ ਨੂੰ ਇੱਥੋਂ 40,443 ਵੋਟਾਂ ਮਿਲੀਆਂ ਸੀ ਜਦੋਂ ਪੂਰੀ ਹਨੇਰੀ ਸੀ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੀ।
ਹੂੰ ਜੀ।
ਜਿਹੜੀਆਂ ਪੋਲ ਹੋਈਆਂ ਵੋਟਾਂ ਦਾ 56% ਬਣਦੀਆਂ ਸੀ।
ਹੂੰ
ਭਾਰਤ ਭੂਸ਼ਣ ਆਸ਼ੂ ਵੀ ਉਸ ਹਲਕੇ ਦਾ ਤੇ ਦਬੰਗ ਕਿਸਮ ਦਾ ਵਿਅਕਤੀ ਆ ਉਹ।
ਹੂੰ ਜੀ।
ਸਿਰਫ 7512 ਵੋਟਾਂ ਨਾਲ ਹਰਾ ਸਕਿਆ ਸੀ, ਸਿਰਫ 7512 ਵੋਟਾਂ ਨਾਲ ਉਹਨੇ।
ਜਦੋਂ ਆਪ ਦੀ ਹਨੇਰੀ ਸੀ ਜੀ।
ਜੀ।
ਹੂੰ
ਤੇ ਭਾਰਤ ਭੂਸ਼ਣ ਆਸ਼ੂ ਨੂੰ ਉਦੋਂ ਵੀ 32,931 ਵੋਟਾਂ ਮਿਲੀਆਂ ਸੀ ਇੱਥੋਂ।
ਹੂੰ ਜੀ।
ਜਿਹੜਾ ਭਾਜਪਾ ਦਾ ਉਮੀਦਵਾਰ ਸੀਗਾ ਬਿਕਰਮ ਸਿੱਧੂ, ਉਹਨੂੰ 28,107 ਵੋਟਾਂ ਮਿਲੀਆਂ ਸੀਗੀਆਂ।
ਹੂੰ
ਤੇ ਜੇ ਅਸੀਂ ਅਕਾਲੀ ਦਲ ਦੇ ਉਮੀਦਵਾਰ ਮਸ਼ੇਰ ਇੰਦਰ ਸਿੰਘ ਗਰੇਵਾਲ ਦੀ ਗੱਲ ਕਰੀਏ ਤਾਂ ਜ਼ਮਾਨਤ ਵੀ ਨਹੀਂ ਬਚਾ ਸਕਿਆ।
ਹੂੰ
ਉਹਨੂੰ 10,072 ਵੋਟਾਂ ਮਿਲੀਆਂ ਸੀ, ਉਹਦੀ ਜ਼ਮਾਨਤ ਜ਼ਬਤ ਹੋਈ ਸੀ।
ਹੂੰ ਹੂੰ ਜੀ ਜੀ ਜੀ।
ਗੋਗੀ, ਜਿਹਨੇ ਵੇਖੋ 2022 ਦੇ ਵਿੱਚ ਬਕਾਇਦਾ ਤੌਰ ਤੇ ਸ਼ਾਨ ਨਾਲ ਜਿੱਤ ਪ੍ਰਾਪਤ ਕੀਤੀ ਤੇ ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਉਹਦੀ ਵੀ ਪਤਨੀ ਸੁਖਚੈਨ ਕੌਰ ਜਿਹੜੀ ਸੀ ਉਹ ਕੌਂਸਲ ਦੀ ਜਿਹੜੀ ਸੀ ਚੋਣ ਹਾਰ ਗਈ ਸੀ।
ਹੂੰ ਜੀ।
ਤੇ ਇਹ ਗੋਗੀ ਇਹੋ ਜਿਹਾ ਵੀ ਬੰਦਾ ਸੀ ਵੀ ਜਦੋਂ ਇਹਨਾਂ ਬੁੱਢੇ ਨਾਲੇ ਦਾ ਮੁੱਖ ਮੰਤਰੀ ਨੇ ਆਪ ਨੀਂਹ ਪੱਥਰ ਰੱਖਿਆ ਸੀਗਾ,
ਹੂੰ ਹੂੰ
ਆਤਮਿਕ ਤੌਰ ਤੇ ਇੰਨਾ ਕਿ ਫਰਸਟ ਚੁੱਕਾ ਸੀ ਜਾਂ ਕਿ ਪੱਥਰ ਹੀ ਮੈਦਾਨ ਫੜ ਕੇ ਤੋੜਤਾ ਸੀ ਆਪੇ ਵੀ ਲੋੜ ਨਹੀਂ ਇਹਦੀ ਹੈਗੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਉਦੋਂ ਸੁਰਖੀਆਂ।
ਜਦੋਂ ਕੰਮ ਹੀ ਨਹੀਂ ਹੋਣਾ ਤੇ ਲੋੜ ਕਿਹਦੀ ਹੈਗੀ ਹੈ?
ਹੂੰ
ਇਸ ਕਰਕੇ ਮੈਨੂੰ ਲੱਗਦਾ ਉਸੇ ਗੱਲ ਦਾ ਹੀ ਉਹਦੇ ਤੇ ਅਸਰ ਸੀਗਾ ਤੇ ਉਹਨੇ ਸੁਸਾਈਡ ਕਰ ਲਈ।
ਹੂੰ
ਸ਼ਾਇਦ ਮੈਂ ਕਿਹਾ 11 ਜਨਵਰੀ ਦੀ ਗੱਲ ਹੈ।
ਹੂੰ ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਪਤਨੀ ਸੀ, ਹੱਕ ਉਹਦਾ ਬਣਦਾ ਸੀਗਾ। ਜੇ ਆਪਾਂ ਕਹੀਏ ਨਾ ਇਹਨਾਂ ਦੀ ਜੋ ਪਿਛਲੇ ਪਿੱਛੇ ਆਮ ਪਾਰਟੀ 'ਚ ਹੁੰਦਾ ਵੀ ਨਹੀਂ ਜਿਹਨੇ ਪਰਿਵਾਰ ਨੂੰ ਟਿਕਟ ਦੇ ਦਿਓ, ਸੁਖਚੈਨ ਕੌਰ ਨੂੰ ਜਿਹੜੀ ਟਿਕਟ ਨਹੀਂ ਦਿੱਤੀ,
ਹੂੰ ਹੂੰ
ਉਹਨੂੰ ਪੇਡਾ ਦੀ ਚੇਅਰਪਰਸਨ ਲਾ ਕੇ ਸੰਤੁਸ਼ਟ ਕਰਤਾ, ਲੈ ਬੀਬੀ ਤੂੰ ਇੱਥੇ ਰਹੋ ਕੋਈ ਗੱਲ ਨਹੀਂ, ਟਿਕਟ ਸਾਨੂੰ ਆਪਣੀ ਮਰਜ਼ੀ ਨਾਲ ਦੇ ਲੈਂਦੇ।
ਹੂੰ ਹੂੰ
ਸੰਜੀਵ ਅਰੋੜਾ ਇੱਕ ਸਨਅਤਕਾਰ ਅਮੀਰ ਬੰਦਾ ਵਾ।
ਹੂੰ
ਇਹ ਹਲਕਾ ਇਹੋ ਜਿਹਾ ਵੀ ਜਿੱਥੇ ਵੱਡੇ ਵੱਡੇ ਸਨਅਤ ਦੇ ਘਰਾਣੇ ਆ ਨਾ, ਉਹ ਇਸ ਹਲਕੇ 'ਚ ਰਹਿੰਦੇ ਨੇ।
ਹੂੰ ਓਕੇ ਜੀ।
ਇਹਨਾਂ ਦੇ ਵਿੱਚ ਓਸਵਾਲ ਆ, ਮਿੱਤਲ ਆ, ਹੀਰੋ ਆ, ਮੋਜ਼ਾਲ ਆ, ਏਵਨ ਆ, ਟਰਾਈਡੈਂਟ ਗਰੁੱਪ ਸਾਰੇ ਸ਼ਾਮਲ ਨੇ ਜਿਹੜੇ ਰਹਿੰਦੇ ਨੇ ਇੱਥੇ।
ਹੂੰ ਹੂੰ ਜੀ।
ਇਹ ਧਨਾਢ ਸਨਅਤਕਾਰਾਂ ਚੋਂ ਸਾਰੇ ਆਉਂਦੇ ਨੇ
ਹੂੰ ਹੂੰ ਹੂੰ
ਤੇ ਇਹਨਾਂ ਦਾ ਆਪਣੇ ਵਰਕਰਾਂ ਤੇ ਪ੍ਰਭਾਵ ਵੀ ਕਾਫੀ ਹੈ। ਫਿਰ ਬਾਕੀ ਲੈ ਲਓ ਤੁਸੀਂ, ਜੇ ਮਾਰਕਫੈੱਡ ਲੈ ਲਓ, ਰੇਲਵੇ ਲੈ ਲਓ, ਬਾਕੀ ਹੋਰ ਜਿੰਨੇ ਵੀ ਉਹ ਕੁਆਟਰ ਜਿਹੜੇ ਆ, ਕੁਆਟਰ ਲੋਕ ਰਹਿੰਦੇ, ਉਹ ਵੀ ਜ਼ਿਆਦਾਤਰ ਇੱਥੇ ਰਹਿੰਦੇ ਇਸੇ ਹਲਕੇ ਦੇ ਵਿੱਚ।
ਓਕੇ ਓਕੇ ਜੀ।
ਹੁਣ ਇਹ ਵੇਖੋ ਜੇ ਰਜਿੰਦਰ ਗੁਪਤਾ ਹੈਗਾ ਟਰਾਈਡੈਂਟ ਗਰੁੱਪ ਦਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਤੇ State Economic Policy and Planning Board ਦਾ ਉਪ ਚੇਅਰਮੈਨ ਲਾਇਆ ਵਾ।
ਹੂੰ ਜੀ।
ਇਹ ਅਮੀਰ ਲੋਕ ਨੇ, ਸਾਰੇ ਚੰਦਾ ਦਿੰਦੇ ਨੇ ਬਕਾਇਦਾ ਤੌਰ ਤੇ, ਇਹ ਸਾਰੀਆਂ ਪਾਰਟੀ ਚੰਦਾ ਦਿੰਦੇ ਨੇ
ਹੂੰ ਓਕੇ ਜੀ।
ਤੇ ਇਹ ਸਾਰੇ ਉਮੀਦਵਾਰ ਜਿਹੜੇ ਪਾ ਦਿੰਦੇ ਆ। ਤੇ ਆਰਥਿਕ ਤੌਰ ਤੇ ਜਿਹੜਾ ਭਾਰਤ ਭੂਸ਼ਣ ਕਮਜ਼ੋਰ ਵੀ ਨਹੀਂ ਹੈਗਾ,
ਹੂੰ ਜੀ।
ਉਹ ਵੀ ਮਾਲਦਾਰ ਸਾਮੀ ਹੈ।
ਹੂੰ ਹੂੰ ਜੀ।
ਹੁਣ ਜਿਹੜਾ ਬੀਜੇਪੀ ਦਾ ਜੀਵਨ ਗੁਪਤਾ ਵਾ, ਉਹਦੀ ਫੰਡਿੰਗ ਜਿਹੜੀ ਉਹ ਪਾਰਟੀ ਕਰ ਰਹੀ ਹੈ, ਉਹਦੇ ਵੱਡੇ ਵੱਡੇ ਲੀਡਰ ਕਰ ਰਹੇ ਨੇ।
ਤੇ ਉਹ ਕੁਆਟਰਾਂ 'ਚ ਰਹਿਣ ਵਾਲੇ ਲੋਕਾਂ ਨੂੰ ਜਾ ਕੇ ਮਿਲ ਵੀ ਰਹੇ ਨੇ ਕਿ ਉਹਨਾਂ ਦਾ ਜਿਹੜਾ ਨਾ ਉਹ ਕੰਮ ਕਰਨ ਦਾ ਵੱਖਰੀ ਤਰੀਕਾ ਹੈਗਾ।
ਹੂੰ ਹੂੰ
ਉਹਨਾਂ ਦਾ ਹੈਗਾ ਪੰਨਾ ਪ੍ਰਭਾਰੀ। ਪੰਨਾ ਪ੍ਰਭਾਰੀ ਹੁੰਦਾ ਵੀ ਇੱਕ ਕਾਗਜ਼ ਦੇ ਦੋ ਹਿੱਸੇ ਨੇ, ਇੱਕ ਨੰਬਰ ਤੇ ਦੋ ਨੰਬਰ, ਉਹਦੇ ਇੱਕ ਨੰਬਰ ਦਾ ਇੱਕ, ਦੋ ਨੰਬਰ ਦਾ ਵੱਖਰਾ ਇੰਚਾਰਜ ਲਾਏ ਹੁੰਦੇ ਵੀ ਇਹ ਵੋਟਾਂ ਤੂੰ ਕੱਢਣੀ ਹੈ ਤੇ ਤੂੰ ਪਾਉਣੀ ਹੈ ਜਾ ਕੇ ਉੱਥੇ।
ਹੂੰ ਜੀ ਜੀ।
ਇੱਥੋਂ ਤੱਕ ਉਹ ਬਰੀਕੀ ਦਾ ਕੰਮ ਕਰਦੇ ਨੇ ਬੀਜੇਪੀ ਵਾਲੇ। ਹੁਣ ਇਸ ਹਲਕੇ ਜਿਹੜੇ ਚਾਰ ਵੱਡੇ ਕਲੱਬ ਨੇ ਲੁਧਿਆਣੇ ਦੇ, ਸਤਲੁਜ ਕਲੱਬ ਆ, ਲੋਧੀ ਕਲੱਬ ਆ, ਲੁਧਿਆਣਾ ਕਲੱਬ ਆ, ਲਕਸ਼ਮੀ ਲੇਡੀ ਕਲੱਬ ਆ, ਉਹ ਵੀ ਸਾਰੇ ਇਸੇ ਹਲਕੇ ਦੇ।
ਹੂੰ ਹੂੰ
ਇਹ ਕਲੱਬ ਕਾਫੀ ਅਮੀਰ ਆ, ਜਿਨ੍ਹਾਂ ਦੀ ਮੈਂਬਰਸ਼ਿਪ ਲੈਣੀ ਹੋਵੇ ਤੇ ਲੱਖਾਂ ਰੁਪਏ ਖੱਟਣੇ ਪੈਂਦੇ।
ਓਕੇ ਜੀ।
ਹੁਣ ਸਭ ਤੋਂ ਵੱਡੀ ਗੱਲ ਕੀ ਹੈ, ਇਹਦੇ ਹਲਕੇ 'ਚ 1,52,545 ਟੋਟਲ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ 1,30,000 ਸਿਰਫ ਸਿਰਫ ਹਿੰਦੂ ਵੋਟ ਨੇ।
ਹੂੰ ਓਕੇ।
ਜਦੋਂ ਇੰਨੀ ਵੱਡੀ ਵੋਟਾਂ ਦੀ ਗਿਣਤੀ ਹੋਵੇ, ਹਿੰਦੂ ਵੋਟਰਾਂ ਦੀ ਹੋਵੇ, ਪਰ ਫਿਰ ਵੀ ਇਸ ਵਾਰੀ ਜਿਹੜੇ ਸਿੱਖ ਵੋਟਰ 50,000 ਬਾਕੀ ਹੈਗੇ ਨੇ, ਉਹ ਸਾਰੇ ਸਿੱਖ ਵੋਟਰ ਨੇ। 50,000 ਸਿੱਖ ਵੋਟਰ ਫੈਸਲਾ ਕਰਨਗੇ ਵੀ ਜਿੱਤ ਕਿਹਦੀ ਹੁੰਦੀ ਤੇ ਹਾਰ ਕਿਹਦੀ ਹੁੰਦੀ।
ਓਕੇ।
ਇਸ ਵੇਲੇ ਜਿਹੜੀ ਉੱਥੋਂ ਦੀ ਹਾਲਤ ਆ, ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ
ਹੂੰ
ਤਿੰਨਾਂ 'ਚ ਟੱਕਰ ਆ ਬਿਲਕੁਲ,
ਓਕੇ ਜੀ।
ਤੇ ਤਿੰਨੇ ਹੀ ਉਮੀਦਵਾਰ ਹਿੰਦੂ ਨੇ।
ਹੂੰ
ਜੇ ਹਿੰਦੂ ਆ ਤੇ ਉਹਨਾਂ ਦੀ ਨੈਚੁਰਲੀ ਵੱਟੀ ਜਾਏਗੀ, ਚੌਥਾ ਬੰਦਾ ਸਿੱਖ ਤੇ ਇੱਕੋ ਹੀ ਆ, ਉਹ 50,000 ਚੋਂ ਕਿੰਨੀ ਕੁ ਵੋਟ ਲੈ ਜਾਊਗਾ?
ਹੂੰ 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 ਜੀ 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 ਜੀ।
ਹੁਣ ਤੁਸੀਂ ਵੇਖੋ, ਜਦੋਂ ਰਵਨੀਤ ਬਿੱਟੂ 2024 'ਚ ਚੋਣਾਂ ਲੜਦਾ, ਉਦੋਂ 20,000 ਵੋਟ ਤੇ ਸਿਰਫ ਜਿੱਤਦਾ ਰਾਜਾ ਵੜਿੰਗ।
ਓਕੇ ਜੀ।
20,000 ਵੋਟ ਤੇ ਜਿੱਤਣ ਦੇ ਉੱਤੇ 9 ਵਿਧਾਨ ਸਭਾ ਹਲਕੇ ਸੀ ਤੇ 9 ਦੇ ਵਿੱਚੋਂ ਨੇ 3 ਵਿਧਾਨ ਸਭਾ ਹਲਕੇ ਸੀ, ਉੱਥੋਂ ਰਾਜਾ ਵੜਿੰਗ ਜਿੱਤਿਆ ਵਾ।
ਹੂੰ
ਸ਼ਹਿਰੀ ਵੋਟਰ ਦੇ ਵਿੱਚੋਂ ਬਿੱਟੂ ਦਾ ਹੱਥ ਉੱਪਰ ਰਿਹਾ ਵਾ।
ਹੂੰ ਹੂੰ ਜੀ।
ਰਵਨੀਤ ਸਿੰਘ ਬਿੱਟੂ ਨੂੰ ਇਸ ਹਲਕੇ ਦੀ ਗੱਲ ਕੀਤੀ ਜਾਵੇ ਤੇ ਰਵਨੀਤ ਸਿੰਘ ਬਿੱਟੂ ਨੂੰ ਇਸ ਹਲਕੇ ਤੋਂ 45,424 ਵੋਟਾਂ ਮਿਲੀਆਂ ਸੀ।
ਹੂੰ ਜੀ।
ਤੇ ਰਾਜਾ ਵੜਿੰਗ ਦੀ ਗੱਲ ਕਰੀਏ, ਉਹਨੂੰ 30,890 ਵੋਟਾਂ ਮਿਲੀਆਂ ਸੀਗੀਆਂ। ਪੱਪੀ ਪਰਾਸ਼ਰ ਸੀ ਆਮ ਆਦਮੀ ਪਾਰਟੀ ਦਾ, ਉਹਨੂੰ 22,461 ਵੋਟਾਂ ਮਿਲੀਆਂ ਸੀਗੀਆਂ। ਤੇ ਮਹੇਸ਼ਿੰਦਰ ਗਰੇਵਾਲ ਜਿਹੜਾ ਐਸਏਡੀ ਦਾ ਸੀਗਾ, ਉਹਨੂੰ ਬਕਾਇਦਾ ਤੌਰ ਤੇ 22,461 ਵੋਟਾਂ ਮਿਲੀਆਂ ਸੀ।
ਹੂੰ ਹੂੰ
ਸੌਰੀ ਨਹੀਂ, ਉਹਨੂੰ 5560 ਮਿਲੀਆਂ ਸੀ, ਸਿਰਫ 5560।
ਹੂੰ ਜੀ ਜੀ ਜੀ।
ਕੀ ਹੁੰਦੀ ਆ, ਜ਼ਮਾਨਤ ਵੀ ਜ਼ਬਤ ਹੋ ਗਈ ਉੱਥੇ ਉਹਨਾਂ ਦੀ।
ਹੂੰ ਜੀ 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 ਜੀ।
ਹੁਣ ਰਵਨੀਤ ਬਿੱਟੂ ਨੇ ਕਾਂਗਰਸ ਦੇ ਉਮੀਦਵਾਰ ਜਿਹੜੀ 15,534 ਵੋਟਾਂ ਇਸ ਹਲਕੇ ਵੱਧ ਲਈਆਂ ਸੀਗੀਆਂ।
ਹੂੰ
ਅਗਲੀ ਗੱਲ ਕਰ ਲਈਏ, ਲੁਧਿਆਣਾ ਦੇ ਸਭ ਤੋਂ ਵੱਡੇ ਮੰਦਰ ਵੀ ਇਸੇ ਹਲਕੇ 'ਚ ਹੀ ਆਉਂਦੇ ਨੇ।
ਹੂੰ ਓਕੇ।
ਮੰਦਰਾਂ ਦਾ ਆਪਣਾ ਵੱਖਰਾ ਪ੍ਰਭਾਵ ਹੁੰਦਾ ਜੀ।
ਹੂੰ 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 ਹੂੰ
ਤੇ ਜੇ ਬੀਜੇਪੀ ਵਾਲੇ ਹਿੰਦੂ ਵੋਟਰ ਦਾ ਧਰੁਵੀਕਰਨ 'ਚ ਕਾਮਯਾਬ ਹੋ ਗਏ ਤੇ ਇਹਦਾ ਨਤੀਜਾ ਹੈਰਾਨੀਜਨਕ ਵੀ ਹੋ ਸਕਦਾ ਹੈ।
ਹੂੰ ਓਕੇ ਓਕੇ ਜੀ। ਇਹ ਤਾਂ ਕਹਿਣ ਦਾ ਭਾਵ ਕਿ ਆਪਾਂ ਜ਼ਮੀਨੀ ਹਕੀਕਤ ਦੇਖੀਏ ਤਾਂ ਕਈ ਜਿਹੜੇ ਉਹ ਆਪਾਂ ਮੈਜਰਮੈਂਟ ਨੂੰ ਬੜਾ ਨੇੜਿਓਂ ਦੇਖ ਸਕਦੇ ਹਾਂ ਵੀ ਕਿ ਕੀ ਹੋਣ ਵਾਲਾ ਹੈ। ਧਰੁਵੀਕਰਨ ਵਾਲੀ ਗੱਲ ਪੱਟੀ ਸਾਹਿਬ ਤੁਸੀਂ ਬੜੀ ਅਹਿਮ ਕੀਤੀ ਹੈ।
ਜੀ ਜੀ ਬਹੁਤ ਇੱਥੇ ਜਿਹੜੀ ਜਿੱਤ ਹੋਈ ਬਹੁਤ ਥੋੜ੍ਹੀਆਂ ਵੋਟਾਂ ਤੇ ਹੋਣੀ।
ਹੂੰ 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 ਭਾਵੇਂ ਕਿ ਜੀ।
ਆਮ ਆਦਮੀ ਪਾਰਟੀ ਦਾ ਜਿਹੜੀ ਕੁੜੀ ਉਹ ਮਾਰੀ ਗਈ ਆ, ਕੋਮਲ ਭਾਬੀ,
ਹੂੰ।
ਜਿਹਦੀ ਕੰਚਨ ਤਿਵਾੜੀ ਆ, ਉਹ ਪ੍ਰਵਾਸੀ ਲੜਕੀ ਸੀਗੀ।
ਹਾਂਜੀ। ਜੀ ਜੀ।
ਉਹਦਾ ਵੀ ਪ੍ਰਭਾਵ ਪੈਣਾ ਵੀ ਉਹ ਕੁੜੀ ਮਾਰੀ ਗਈ ਤੇ ਤੁਹਾਡੀ ਸਰਕਾਰ ਦੀ ਵਜ੍ਹਾ ਕਰਕੇ ਮਾਰੀ ਗਈ, ਉਹਦਾ ਵੀ ਪ੍ਰਭਾਵ ਪੈਣਾ ਥੋੜ੍ਹਾ ਜਿਹਾ।
ਅੱਛਾ, ਉਸ ਕਮਲ ਕੁਮਾਰੀ ਭਾਬੀ ਦਾ ਵੀ ਅਸਰ ਪਊਗਾ ਚੋਣ ਉੱਤੇ।
ਬਿਲਕੁਲ, ਕੰਚਨ ਤਿਵਾੜੀ ਪ੍ਰਵਾਸੀਆਂ ਦੀ ਕੁੜੀ ਆ,
ਹੂੰ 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 ਓਕੇ।
ਲੁਧਿਆਣੇ ਦੀ ਰਹਿਣ ਵਾਲੀ, ਅਗਲੇ ਨੂੰ ਘਰੋਂ ਸੱਦ ਕੇ ਮਾਰਿਆ ਅਗਲਿਆਂ ਨੇ।
ਹੂੰ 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 ਜੀ ਜੀ ਜੀ। ਪਰ ਦੂਜੇ ਬੰਨੇ ਦੇਖੀਏ ਕਿ ਜਿਹੜੀ ਆਮ ਤੌਰ 'ਤੇ ਸੱਤਾ ਧਿਰ ਦੀ ਚੋਣ, ਚਲੋ ਖੈਰ ਇਹ ਨਤੀਜਾ ਕਿਵੇਂ ਰਹਿੰਦਾ ਵੇਖਣ ਵਾਲੀ ਗੱਲ ਹੈ। ਤੁਹਾਡੇ ਜਿਹੜੇ ਅਨੁਮਾਨ ਨੇ ਉਹ ਬੜੇ ਸਿੱਧੇ ਲੱਗ ਰਿਹਾ ਨਿਸ਼ਾਨੇ ਉੱਤੇ ਖੈਰ ਸਾਰਾ। ਪਰ ਲੀਡਰਾਂ ਦਾ ਜਿਹੜਾ ਇੱਧਰ ਉੱਧਰ ਜਾਣਾ ਇੱਕ ਆਮ ਤੌਰ 'ਤੇ ਹੁੰਦਾ ਹੈ, ਭਾਵੇਂ ਕਿ ਸੱਤਾ ਧਿਰ ਜਦੋਂ ਮਜ਼ਬੂਤ ਦ੍ਰਿਸ਼ ਦੇ ਵਿੱਚ ਹੋਵੇ ਤਾਂ ਜ਼ਿਮਨੀ ਚੋਣ ਦਾ ਕੋਈ ਵੱਡਾ ਅਸਰ ਨਹੀਂ ਹੁੰਦਾ ਅਗਲੇ ਸਮੇਂ। ਪਰ ਇਹਦੇ ਵਿੱਚੋਂ ਇੱਕ ਤਾਂ ਰਾਜ ਸਭਾ ਦੀ ਸੀਟ ਦਾ ਮਾਮਲਾ ਅਤੇ ਨਾਲ ਲੀਡਰਾਂ ਦਾ ਹੀ ਦਰ ਉਹ ਕਿਵੇਂ ਖੜ੍ਹੀ ਆਪਾਂ ਦੇਖ ਸਕਦੇ ਹਾਂ ਇੱਧਰ ਉੱਧਰ। ਜਿਵੇਂ ਖਾਸ ਕਰਕੇ ਅਕਾਲੀ ਦਲ ਦੇ ਵਿੱਚ ਤਿੰਨ ਚਾਰ ਲੀਡਰ ਪਿਛਲੇ ਸਮੇਂ ਆਏ ਹੈ, ਅੱਜ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਵਾਪਸੀ ਮਾਰੀ ਹੈ। ਜੀ।
ਜਿਹੜੀ ਸੁਖਬੀਰ ਸਿੰਘ ਬਾਦਲ ਦੀ ਆਪਾਂ ਗੱਲ ਕਰਦੇ ਵੀ ਤਿੰਨ ਸਾਬਕਾ ਮੰਤਰੀਆਂ ਦੀ ਵਾਪਸੀ ਹੋਈ ਹੈ।
ਹੂੰ ਜੀ।
ਸਭ ਤੋਂ ਪਹਿਲਾਂ ਸੋਹਣ ਸਿੰਘ ਠੰਡਲ,
ਹੂੰ
ਠੰਡਲ ਸਾਹਿਬ ਅਕਾਲੀ ਦਲ ਦੇ ਬੰਦੇ ਸੀ, ਉੱਥੋਂ ਚੋਣ ਜਿੱਤਦੇ ਰਹੇ ਨੇ, ਮੰਤਰੀ ਬਣ ਰਹੇ ਨੇ।
ਹੂੰ ਹੂੰ ਜੀ।
2024 ਤੋਂ ਪਹਿਲਾਂ ਇਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਜੁਆਇਨ ਕਰ ਲਈ ਤੇ ਉਹਨਾਂ ਕੋਲ ਟਿਕਟ ਲੈ ਕੇ ਬਕਾਇਦਾ ਤੌਰ ਤੇ ਇਲੈਕਸ਼ਨ ਲੜੀ, ਕਿਉਂਕਿ ਤੇ ਇਹ ਟਿਕਟ ਲੜੀ ਤੇ ਇਹ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ।
ਹੂੰ ਹੂੰ
ਉਸ ਤੋਂ ਇਲਾਵਾ ਅਨਿਲ ਜੋਸ਼ੀ ਨੂੰ ਇਹ ਸੀ ਵੀ ਜਿਹੜੀ ਆਮ ਆਦਮੀ ਅਕਾਲੀ ਦਲ ਸੈਕੂਲਰ ਨਹੀਂ, ਇਹ ਹੁਣ ਧਰਮ ਦੇ ਆਧਾਰ ਤੇ ਸਿਆਸਤ ਕਰਨ ਲੱਗ ਪਈ ਹੈ ਤੇ ਇਸ ਕਰਕੇ ਇਹਨਾਂ ਨੇ ਮੈਂ ਰਹਿਣਾ ਨਹੀਂ, ਤੇ ਇਹ ਦੋਵੇਂ ਕੱਢੇ ਗਏ ਸੀ ਸਾਰੇ,
ਹੂੰ ਹੂੰ ਜੀ।
ਇਹਨਾਂ ਛੱਡੀ ਨਹੀਂ, ਕੱਢੇ ਗਏ ਸੀ ਸਾਰੇ।
ਹੂੰ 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 ਜੀ।
ਜੇ ਅਸੀਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰ ਲਈਏ,
ਹੂੰ
ਜਿਹੜਾ ਅਨਿਲ ਜੋਸ਼ੀ ਹੈ ਜੀ, ਇਹ ਪਹਿਲਾਂ ਕਾਂਗਰਸ ਹੁੰਦਾ ਸੀ ਬੀਜੇਪੀ ਦੇ ਵਿੱਚ।
ਹੂੰ
ਜਦੋਂ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਸੀਗੀ ਤੇ ਉਦੋਂ ਇਹ ਲੋਕਲ ਬਾਡੀ ਮਿਨਿਸਟਰ ਵੀ ਰਿਹਾ, ਦੂਸਰਾ ਵੱਡਾ ਮਹਿਕਮਾ ਸੀ ਇਹਦੇ ਕੋਲੇ।
ਹੂੰ ਹੂੰ ਜੀ। ਹੂੰ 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 ਜੀ।
ਹੁਣ ਜੇ ਮਲੂਕੇ ਦੀ ਗੱਲ ਕਰ ਲਈਏ, ਜਿਹੜਾ ਮਲੂਕਾ ਸ਼ਾਮਲ ਹੋਇਆ ਵਾ,
ਹੂੰ ਹੂੰ ਹੂੰ
1997 ਦੇ ਵਿੱਚ ਇਹ ਪਹਿਲੀ ਚੋਣ ਜਿੱਤਦਾ ਵਾ ਤੇ ਉਦੋਂ ਐਮਐਲਏ।
ਹੂੰ।
2002 ਦੇ ਵਿੱਚ ਤੇ 2007 ਦੇ ਵਿੱਚ ਦੋਵੇਂ ਚੋਣਾਂ ਲੂਜ਼ ਕਰ ਜਾਂਦਾ, ਹਾਰ ਜਾਂਦਾ ਵਾ।
ਹੂੰ।
2012 ਦੇ ਵਿੱਚ ਚੋਣ ਜਿੱਤਦਾ ਵਾ ਤੇ 2017 ਤੱਕ ਵਿੱਚ ਫਿਰ ਉਦੋਂ ਮੰਤਰੀ ਬਣਾਇਆ ਜਾਂਦਾ ਉਸ ਟੈਨਿਓਰ ਦੇ ਵਿੱਚ।
ਹੂੰ।
ਜਦੋਂ ਮੰਤਰੀ ਬਣਦਾ ਫਿਰ ਬੜਾ ਚਰਚਾ ਚ ਰਹਿੰਦਾ ਹੈ।
ਹੂੰ।
ਤੁਹਾਨੂੰ ਪਤਾ ਕਈ ਲੜਾਈਆਂ ਲੁੜੀਆਂ ਵੀ ਕੋਈ ਲੇਡੀਜ਼ ਹੋਈਆਂ ਹੋਈਆਂ, ਕਈ ਵੇਖੇ ਤੁਸੀਂ ਜਿਹੜੀਆਂ ਸੋਸ਼ਲ ਮੀਡੀਆ ਅੱਜ ਵੀ ਦਿਸਦੀਆਂ ਨਹੀਂ ਕਿਤੇ।
ਹੂੰ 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 ਜੀ।
ਹੁਣ ਉਹ ਬਲੰਡਰ ਗਲਤੀਆਂ ਸੀ ਮਲੂਕੇ ਦੀਆਂ ਵੀ ਇਹ ਪੋਲੀਟੀਕਲ ਲੀਡਰ ਨੂੰ ਸ਼ੋਭਦਾ ਨਹੀਂ। ਹੁਣ 28 ਸਾਲ ਲਗਾਤਾਰ ਇਹ ਅਕਾਲੀ ਦਲ ਬਾਦਲ ਦਾ ਪ੍ਰਧਾਨ ਰਿਹਾ ਉੱਥੋਂ ਬਠਿੰਡੇ ਤੋਂ, 28 ਸਾਲ ਲਗਾਤਾਰ।
ਜ਼ਿਲ੍ਹਾ ਪ੍ਰਧਾਨ ਜੀ।
ਜ਼ਿਲ੍ਹਾ ਪ੍ਰਧਾਨ ਰਿਹਾ। ਇਹਨੇ ਕਿਹਾ ਕਿ ਅਸੀਂ 2022 ਦੇ ਵਿੱਚ ਮੈਨੂੰ ਟਿਕਟ ਦੇ ਦਿਓ ਤੁਸੀਂ ਮੌੜ ਤੋਂ ਤੇ ਮੇਰੇ ਮੁੰਡੇ ਨੂੰ ਦੇ ਰਾਮਪੁਰਾ ਫੂਲ ਤੋਂ, ਤੇ ਉਹਨਾਂ ਕਿਹਾ ਸੀ ਦੋ ਟਿਕਟਾਂ ਪਰਿਵਾਰ 'ਚ ਦਿੱਤੀ ਜਾ ਸਕਦੀ।
ਹੂੰ ਹੂੰ ਜੀ।
ਇਹਨੇ ਕਿਹਾ ਸੀ ਨਹੀਂ, ਜੇ ਬਾਦਲ ਪਰਿਵਾਰ ਤਿੰਨ ਟਿਕਟਾਂ ਲੈ ਸਕਦਾ, ਪਰਿਵਾਰ ਵੀ ਜਿਹੜੀ ਨੂੰਹ ਵਾ ਉਹ ਐਮਪੀ ਬਣ ਸਕਦੀ ਹੈ, ਸੁਖਬੀਰ ਬਾਦਲ ਐਮਐਲਏ ਟਿਕਟ ਲੈ ਸਕਦਾ, ਬਾਦਲ ਸਾਹਿਬ ਲੈ ਸਕਦੇ, ਮੈਂ ਕਿਉਂ ਨਹੀਂ?
ਹੂੰ।
ਉਦੋਂ ਇਹਨੇ ਨਾਰਾਜ਼ਗੀ ਸ਼ੋਅ ਕੀਤੀ ਸੀ, ਲੇਕਿਨ ਰਾਮਪੁਰਾ ਫੂਲ ਤੋਂ ਇਹਨੇ ਸੀਟ ਲੜੀ ਸੀ ਤੇ ਹਾਰ ਗਿਆ ਸੀ।
ਹੂੰ ਜੀ ਜੀ।
ਮੌੜ ਤੋਂ ਮੈਂ ਕਿਹਾ ਸ਼ਾਇਦ ਜਗਮੀਤ ਤੋਂ ਲੜਾਈ ਸੀ ਉਦੋਂ।
ਹਾਂਜੀ ਹਾਂਜੀ, ਬਰਾੜ।
ਹੁਣ ਜਦੋਂ ਇਹ ਹਾਰ ਗਿਆ,
ਹੂੰ।
ਹਾਰਨ ਤੋਂ ਬਾਅਦ ਮੁੜ ਕੇ ਜਿਹੜਾ ਸੀ ਇਹਨੇ ਕੁਝ ਪਾਰਟੀ ਗਤੀਵਿਧੀ ਜਿਹੜੇ ਸੁਧਾਰ ਲੈਣ ਵਾਲੇ ਸੀਗੇ ਉਹਨਾਂ ਨਾਲ ਨੇੜਤਾ ਰੱਖ ਲਈ ਆਪਣੀ।
ਹੂੰ।
ਉਹਨਾਂ ਨਾਲ ਨੇੜਤਾ ਰੱਖਣ ਤੇ ਉਹਨੂੰ ਜਿਹੜਾ ਸੀ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ।
ਹੂੰ ਜੀ।
ਪਰ ਇਹ ਇੱਕ ਗੱਲ ਤੋਂ ਚੰਗਾ ਰਿਹਾ, ਇਹਨੇ ਕਦੇ ਵੀ ਸੁਖਬੀਰ ਸਿੰਘ ਬਾਦਲ ਦੇ ਤੌਰ ਤੇ ਜਾਤੀ ਅਟੈਕ ਕਦੀ ਨਹੀਂ ਸੀ ਕੀਤਾ।
ਹੂੰ ਜੀ।
ਫਿਰ ਜਦੋਂ 2024 ਦੀਆਂ ਚੋਣਾਂ ਤੋਂ ਪਹਿਲਾਂ ਇਹਨਾਂ ਦੀ ਨੂੰਹ ਤੇ ਇਹਨਾਂ ਦਾ ਮੁੰਡਾ ਜਿਹੜਾ ਸੀ ਭਾਜਪਾ ਚਲੇ ਗਏ ਤੇ ਇਹਨਾਂ ਨੂੰਹ ਨੇ ਚੋਣ ਲੜੀ, ਉਦੋਂ ਵੀ ਇਹਨੇ ਆਪਣਾ ਮੂੰਹ ਬੰਦ ਰੱਖਿਆ।
ਹੂੰ ਹੂੰ। ਹੂੰ ਜੀ ਜੀ, ਓਕੇ।
ਸਗੋਂ ਬਾਅਦ ਚ ਕਹਿੰਦਾ ਰਿਹਾ ਜੀ ਮੈਂ ਤੇ ਪਾਰਟੀ ਦਾ ਵਫਾਦਾਰ ਸਿਪਾਹੀ ਸੀ, ਮੈਂ ਤੇ ਅਕਾਲੀ ਦਲ ਵਾਸਤੇ ਕੈਂਪੇਨ ਕੀਤੀ, ਮੈਂ ਆਪਣੀ ਨੂੰਹ ਵਾਸਤੇ ਨਹੀਂ ਕੀਤੀ, ਕਹਿੰਦਾ ਰਿਹਾ।
ਹੂੰ ਹੂੰ।
ਲੇਕਿਨ ਸੱਚਾਈ ਕੀ ਇਹ ਨਹੀਂ ਪਤਾ।
ਹੂੰ।
ਹੁਣ ਇਹਨੇ ਕੀ ਕੀਤਾ ਵੀ ਜਦੋਂ ਇੱਥੋਂ ਤੱਕ ਗੱਲ ਹੋ ਗਈ ਤੇ ਸੁਧਾਰ ਲਹਿਰ ਦੀ ਆਲੋਚਨਾ ਵੀ ਕਰਦਾ ਰਿਹਾ ਮੁੜ ਕੇ।
ਹੂੰ ਜੀ।
ਜਦੋਂ ਉਹਨੇ ਆਲੋਚਨਾ ਸ਼ੁਰੂ ਕਰਤੀ ਤੇ ਇੱਕੋ ਗੱਲ ਕਹਿੰਦਾ ਸੀ, ਵੇਖੋ ਬੀਜੇਪੀ ਦਾ ਤੇ ਅਕਾਲੀ ਦਲ ਦੇ ਬਗੈਰ ਇਹਨਾਂ ਦੀ ਪੰਜਾਬ 'ਚ ਸਰਕਾਰ ਨਹੀਂ ਬਣ ਸਕਦੀ।
ਹੂੰ ਜੀ।
ਇਹਨਾਂ ਦਾ ਦੋਵਾਂ ਦਾ ਅਲਾਇੰਸ ਹੋਣਾ ਤੈਅ ਆ, ਕਿਸੇ ਵੇਲੇ ਵੀ ਹੋ ਸਕਦਾ ਵਾ।
ਹੂੰ।
ਇਹ ਪ੍ਰਚਾਰ ਕਰਦਾ ਰਿਹਾ।
ਹੂੰ ਜੀ।
ਹੁਣ ਕੀ ਗੱਲ ਹੋਈ ਵੀ ਜਦੋਂ ਸੁਖਦੇਵ ਸਿੰਘ ਢੀਂਡਸਾ ਦਾ ਬਕਾਇਦਾ ਤੌਰ ਤੇ ਭੋਗ ਸੀਗਾ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਤੇ ਇਹ ਅਲੱਗ ਲੱਗੇ ਬੈਠੇ ਸੀ।
ਹੂੰ, ਅੱਛਾ ਜੀ ਜੀ।
ਹੋ ਸਕਦਾ ਵੀ ਉੱਥੇ ਕੋਈ ਕੰਨਾ ਮੁੰਨਾ ਕੁਰ ਹੋ ਗਈ ਉਹਨਾਂ ਦੀ, ਹੋ ਗਈ ਹੋਵੇ ਕੋਈ ਨਾ ਕੋਈ।
ਹੂੰ ਹੂੰ ਹੂੰ।
ਉਹ ਜਿਹੜੀ ਕੰਨਾ ਮੁੰਨਾ ਕੁਰ ਹੋਈ ਆ ਤੇ ਉਹਨੇ ਰੰਗ ਵਿਖਾਤਾ ਤੇ ਮਲੂਕਾ ਸਾਹਿਬ ਜਾ ਕੇ ਚੰਡੀਗੜ੍ਹ ਆਪਣਾ ਸਰੋਪਾ ਪਵਾ ਲਿਆ, ਫਿਰ ਤੇ ਵਾਪਸੀ ਉਹਨਾਂ ਦੀ ਹੋ ਗਈ।
ਹੁਣ ਚੀਜ਼ ਇਹ 'ਚ ਗੱਲ ਕੀ ਹੈਗੀ? ਤਿੰਨ ਬੰਦੇ ਗਏ ਜਿਨ੍ਹਾਂ ਦਾ ਪਿਛਲੇ ਸਮੇਂ ਤੋਂ ਵੀ ਕੋਈ ਬਹੁਤਾ ਆਧਾਰ ਪਾਰਟੀ ਨੂੰ ਫਾਇਦਾ ਨਹੀਂ ਹੋਇਆ ਤੇ ਗਾਂਹ ਵੀ ਕੋਈ ਫਾਇਦਾ ਹੋਣ ਵਾਲਾ ਨਹੀਂ ਮੈਨੂੰ ਲੱਗਦਾ ਜੀ।
ਹੂੰ ਹੂੰ ਜੀ।
ਪ੍ਰੀਤੀ ਮਲਹੋਤਰਾ,
ਹੂੰ
ਪ੍ਰੀਤੀ ਮਲਹੋਤਰਾ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸੀ ਮਹਿਲਾ ਵਿੰਗ ਦੀ ਪ੍ਰਧਾਨ ਸੀ ਪੰਜਾਬ ਦੀ,
ਹਾਂ ਜੀ ਜੀ।
ਜਿਹਨੂੰ ਲਾਹ ਦਿੱਤਾ ਗਿਆ, ਉਹ ਫਰਸਟ੍ਰੇਟ ਹੋਈ।
ਹੂੰ
ਉਹਨੇ ਲਿਖਿਆ ਸੀ ਯੁੱਧ ਦਿੱਲੀ ਵਿਰੁੱਧ।
ਹੂੰ
ਉਹਨੇ ਤੇ ਗੁਰਦੀਪ ਬਾਠ ਨੇ ਬਕਾਇਦਾ ਤੌਰ ਤੇ ਪ੍ਰੋਟੈਸਟ ਪਟਿਆਲੇ 'ਚ ਕੀਤੇ ਸੀ।
ਹੂੰ ਜੀ।
ਉਮੀਦ ਸੀ ਵੀ ਸ਼ਾਇਦ ਉਹਨੂੰ ਫੜ ਕੇ ਅੰਦਰ ਦੇ ਦੇਣਗੇ, ਪਰ ਗਲਤੀ ਨਹੀਂ ਕੀਤੀ, ਮਾਨ ਸਾਹਿਬ ਨੇ ਚੰਗਾ ਕੀਤਾ।
ਹੂੰ
ਜੇ ਉਹ ਅੰਦਰ ਫੜ ਕੇ ਦੇ ਦਿੰਦੇ ਤੇ ਉਹ ਹੀਰੋ ਬਣ ਜਾਂਦੀ, ਉਹ
ਹੂੰ ਓਕੇ।
ਨਾਇਕ ਬਣ ਜਾਂਦੀ ਉਹ।
ਹੂੰ
ਹੁਣ ਚਲੋ ਨਹੀਂ ਕੀਤਾ, ਹੁਣ ਉਹਦੇ ਕੋਲ ਤਾਂ ਰਸਤਾ ਕੋਈ ਰਿਹਾ ਹੀ ਨਹੀਂ, ਉਹਨੇ ਕਿਤੇ ਜਾਣਾ ਹੀ ਸੀਗਾ।
ਹੂੰ ਜੀ ਜੀ ਜੀ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ ਚ ਲੈ ਚੱਲਾਂ। 1952 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਬਣਦੇ ਨੇ ਸ਼੍ਰੋਮਣੀ ਕਮੇਟੀ ਮੈਂਬਰ।
ਹੂੰ
1957 ਦੇ ਵਿੱਚ ਉਹ ਕਾਂਗਰਸ ਦੀ ਟਿਕਟ ਤੇ ਬਕਾਇਦਾ ਤੌਰ ਤੇ ਬਣਦੇ ਨੇ ਐਮਐਲਏ
ਹੂੰ
ਤੇ ਆਪਣਾ ਗੁਰੂ ਧਾਰਨ ਕਰ ਲੈਂਦੇ ਆ ਗਿਆਨੀ ਜੈਲ ਸਿੰਘ ਨੂੰ।
ਹੂੰ ਓਕੇ ਜੀ।
ਤੇ ਗਿਆਨੀ ਜੈਲ ਸਿੰਘ ਇਹਨੂੰ ਕਹਿੰਦਾ ਵੀ ਗੱਲ ਸੁਣ ਬਾਦਲ ਸਾਹਿਬ, ਸਾਡੇ ਇੱਥੇ ਬੜੀ ਹੈ ਭੀੜ ਕਾਂਗਰਸ ਵਿੱਚ, ਤੇਰੀ ਇੱਥੇ ਦਾਲ ਨਹੀਂ ਗਲਣੀ, ਆਹ ਜਿਹੜਾ ਅਨਪੜ੍ਹ ਲਾਣਾ ਹੈਗਾ ਨਾ ਅਕਾਲੀਆਂ ਦਾ, ਉਹ ਤੇ ਜਦੋਂ ਤੂੰ ਪੜ੍ਹਿਆ ਲਿਖਿਆ ਤੇਰੀ ਵੈਲਿਊ ਪੈ ਜਾਣੀ।
ਹੂੰ ਹੂੰ ਓਕੇ।
ਇਹ ਇਹਨੂੰ ਗਿਆਨੀ ਨੇ ਭੇਜਿਆ ਸੀ ਉੱਧਰ।
ਓਕੇ ਓਕੇ ਜੀ।
ਤੁਹਾਨੂੰ ਪਤਾ ਹੋਏਗਾ ਵੀ ਜਦੋਂ ਗਿਆਨੀ ਨੇ ਚੋਣ ਲੜੀ ਸੀ ਰਾਸ਼ਟਰਪਤੀ, ਤੇ ਅਕਾਲੀਆਂ ਨੇ ਕਿਹਾ ਸੀ ਅਸੀਂ ਸਿੱਖ ਕਹਿ ਕੇ ਇਹਨੂੰ ਵੋਟਾਂ ਪਾ ਰਹੇ ਹਾਂ, ਅਸੀਂ ਸਿੱਖ ਬਣ ਰਿਹਾ ਰਾਸ਼ਟਰਪਤੀ ਜੀ।
ਹੂੰ ਜੀ।
ਤੇ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਵਾਰੀ ਆਈ ਸੀ ਨਾ, ਮਨਮੋਹਨ ਸਿੰਘ ਦੇ ਖਿਲਾਫ ਪਾਈਆਂ ਸੀ ਵੋਟਾਂ ਉਦੋਂ।
ਹੂੰ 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 ਓਕੇ।
ਇਸ ਕਰਕੇ ਇਹ ਜਿਹੜੀ ਸਾਡੀ ਹੈ ਇਹ ਚੀਜ਼ ਵੀ ਸਰਦਾਰ ਬਾਦਲ ਜਿਹੜੇ ਨੇ ਕਾਂਗਰਸ ਚੋਂ ਆਏ ਤੇ ਅਕਾਲੀ ਦਲ ਚ ਆਏ। ਆ ਬੀਬੀ ਪ੍ਰੀਤੀ ਮਲਹੋਤਰਾ ਬੇਸ਼ੱਕ ਆਮ ਆਦਮੀ ਪਾਰਟੀ ਚੋਂ ਆ ਗਈ ਹੈ ਤੇ ਉਹਦੇ ਵਾਸਤੇ ਰਸਤਾ ਲੱਭਦਾ ਕੋਈ ਨਹੀਂ ਸੀ, ਕਾਂਗਰਸ ਦੀ ਤੇ ਭੀੜ ਬਹੁਤ ਜ਼ਿਆਦੀ ਹੈ।
ਹੂੰ ਹੂੰ ਹੂੰ
ਅਕਾਲੀ ਦਲ ਇੱਕ ਉਹਦੇ ਕੋਲ ਹੈਗਾ ਸੀ ਵੀ ਜਿੱਥੇ ਬਕਾਇਦਾ ਤੌਰ ਤੇ ਉਹਦੀ ਕੋਈ ਹੋਂਦ ਦਾ ਪ੍ਰਗਟਾਵਾ ਹੋ ਸਕਦਾ ਵਾ, ਉਹ ਵੀ ਬਾਦਲ ਦਲ ਦੇ ਵਿੱਚ।
ਹੂੰ ਜੀ ਜੀ ਜੀ।
ਹੁਣ ਵੇਖਣਾ ਹੀ ਪਊਗਾ ਜਿਸ ਤਰੀਕੇ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ, ਉਹਨਾਂ ਦਾ ਹੁਣ ਇਮਤਿਹਾਨ ਸ਼ੁਰੂ ਹੋਏਗਾ। ਹੁਣ 18 ਜੂਨ ਤੋਂ ਬਾਅਦ ਉਹਨਾਂ ਦਾ ਇੱਕ ਇਮਤਿਹਾਨ ਸ਼ੁਰੂ ਹੋਏਗਾ ਹੁਣ, ਅਸਲੀ ਟੈਸਟ ਉਹਨਾਂ ਦਾ।
ਓਕੇ ਜੀ। ਹੂੰ ਅੱਛਾ ਜੀ।
ਅਸਲੀ ਟੈਸਟ ਉਹਨਾਂ ਦਾ ਇਹ ਆ ਵੀ ਉਹਨਾਂ ਡੈਲੀਗੇਟ ਵੀ ਚੁਣਨੇ ਆ ਤੇ ਡੈਲੀਗੇਟ ਤੋਂ ਬਾਅਦ ਆਪਣੀ ਜਿਹੜੀ ਆ ਉਹ ਪ੍ਰਧਾਨਗੀ ਵੀ ਚੁਣਨੀ ਤੇ ਬਾਕੀ ਬਾਡੀ ਵੀ ਬਣਾਉਣੀ।
ਜਥੇਬੰਦਕ ਢਾਂਚਾ, ਬਾਡੀ, ਸਾਰਾ ਕੁਛ ਜੀ।
ਬਿਲਕੁਲ, ਜਿਹੜੀ ਉਹ ਜਦੋਂ ਬਣਨੀ ਆ ਉਹ ਉਹਨਾਂ ਦਾ ਹੈਗਾ ਬਕਾਇਦਾ ਤੌਰ ਤੇ ਟੈਸਟ।
ਪ੍ਰਧਾਨ ਵੀ ਬਣੇਗਾ।
ਬਿਲਕੁਲ, ਪ੍ਰਧਾਨ ਬਣੇਗਾ, ਸੀਨੀਅਰ ਮੀਤ ਪ੍ਰਧਾਨ ਬਣੇਗਾ, ਜਨਰਲ ਸੈਕਟਰੀ ਬਣੇਗਾ, ਉਹਦੀ ਕੋਰ ਕਮੇਟੀ ਬਣੇਗੀ, ਉਹਦੀ ਐਗਜ਼ੈਕਟਿਵ ਸਭ ਕੁਝ ਬਣੇਗਾ।
ਓਕੇ। ਹੂੰ ਹੂੰ ਹੂੰ
ਉਸ ਟੈਸਟ ਵਿੱਚੋਂ ਕਿੰਨੇ ਕੁ ਪਾਸ ਹੁੰਦੇ ਕਿ ਫੇਲ ਹੁੰਦੇ ਆ, ਇਹ
ਟੈਸਟ ਮਤਲਬ ਕਿਸ ਤਰ੍ਹਾਂ ਦਾ ਰਹਿਣ ਵਾਲਾ ਆਪਾਂ ਮੰਨ ਸਕਦੇ ਹਾਂ?
ਠੀਕ ਰਹੇਗਾ, ਕੋਈ ਗੱਲ ਨਹੀਂ, ਠੀਕ ਰਹੇਗਾ। ਜਿਸ ਦਿਨ ਉਹ ਬਾਡੀ ਬਣਦੀ ਹੈ
ਹੂੰ
ਉਸ ਦਿਨ ਵੇਖਦੇ ਵੀ ਬਾਦਲਾਂ ਚੋਂ ਕਿਹੜੇ ਕਿਹੜੇ ਲੀਡਰ ਛੱਡ ਕੇ ਆਉਂਦੇ ਨੇ।
ਹੂੰ ਓਕੇ।
ਅੱਜ ਵੀ ਦਾਅਵਾ ਕੀਤਾ ਮਜੂਕੇ ਨੇ ਵੀ ਸਾਡਾ ਗੱਲਬਾਤ ਚੱਲਦੀ ਆ, ਸਾਡੀ ਕਿਸੇ ਵੇਲੇ ਵੀ ਜਿਹੜੀ ਗੱਲ ਬੀਜੇਪੀ ਨਾਲ ਹੋ ਸਕਦੀ ਆ। ਭੂੰਦੜ ਨੇ ਇੰਨੀ ਗੱਲ ਕਹੀ ਆ ਵੀ ਸਾਡੀ ਬੀਜੇਪੀ ਨਾਲ ਗੱਲਬਾਤ ਚੱਲਦੀ, ਲੇਕਿਨ ਅਸੀਂ ਕੁਛ ਮੰਗਾਂ ਰੱਖੀਆਂ ਉਹਨਾਂ ਕੋਲ ਆਪਣੀਆਂ ਪਿਆ ਗੱਲਾਂ ਮੰਗਾਂ ਪੂਰੀਆਂ ਕਰੋ।
ਹੂੰ ਹੂੰ
ਤੇ ਜਿਹੜਾ ਗ੍ਰਹਿ ਮੰਤਰੀ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਮੈਂ ਤੈਨੂੰ ਇਕੱਲੇ ਨਹੀਂ ਮਿਲਣਾ, ਨਾਲ ਦੋ ਬੰਦੇ ਲੈ ਕੇ ਆ, ਤੂੰ ਝੂਠਾ ਬੜਾ ਵਾ,
ਹੂੰ
ਉਹ ਸਮਝੌਤਾ ਕਰੂਗਾ ਇਹਨਾਂ ਨੂੰ?
ਹੂੰ ਹਾਂ, ਇਹ ਸਵਾਲ ਹੈ ਬਿਲਕੁਲ।
ਉਹ ਸਿਰਫ ਵੇਖਣ ਦੇ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਉਹਨਾਂ ਦੀ ਹੋਂਦ ਕਿੱਥੇ ਜਾ ਕੇ ਖਲੋਂਦੀ ਹੈ,
ਕਿੰਨੀ ਕੁ ਸਮਰੱਥਾ ਰੱਖਣਗੇ, ਬਿਲਕੁਲ।
ਕਿੰਨੀ ਕੁ ਸਮਰੱਥਾ ਰੱਖਦੇ, ਪਹਿਲਾਂ ਉਹਨਾਂ ਨੂੰ ਵੇਖਣਗੇ, ਉਸ ਤੋਂ ਬਾਅਦ ਇਹਨਾਂ ਦਾ ਸਮਝੌਤੇ ਦੀ ਗੱਲ ਚੱਲੂਗੀ। ਉੱਦਾਂ ਜਿਹੜੇ ਆ ਉਹ ਹਸੀਨ ਸੁਪਨੇ ਲੈਣੇ ਹੁਣ ਤੇ ਬੇਸ਼ੱਕ ਲਈ ਜਾਓ ਮੁੰਗੇਰੀ ਲਾਲ ਦੇ, ਉਹ ਲੈ ਰਹੇ ਨੇ ਭੂੰਦੜ ਸਾਹਿਬ ਕਿ ਅਸੀਂ ਉਹਨਾਂ ਕੋਲ ਮੰਗਾਂ ਰੱਖੀਆਂ, ਉਹ ਸਾਡੀਆਂ ਮੰਗਾਂ ਮੰਨ ਲੈਣਗੇ, ਅਸੀਂ ਸਮਝੌਤਾ ਕਰ ਲਾਂਗੇ।
ਹੂੰ ਹੂੰ
ਉਹ ਤਾਂ ਤੁਹਾਡੇ ਨਾਲ ਗੱਲ ਅਜੇ ਤੱਕ ਤੇ ਬੀਜੇਪੀ ਦੇ ਲੀਡਰ ਸਮਝੌਤੇ ਦੀ ਗੱਲ ਹੀ ਨਹੀਂ ਚੱਲੀ, ਕੋਈ ਬਿਆਨ ਹੀ ਨਹੀਂ ਆਇਆ ਕਿਸੇ ਦਾ। ਆਇਆ ਦੱਸ ਦਿਓ ਪਹਿਲਾਂ ਕਿਸੇ ਦਾ।
ਹੂੰ। ਖੈਰ, ਇਹਦੇ ਵਿੱਚ ਇੱਕ ਗੈਪ ਵੱਖਰਾ ਵੀ ਆਇਆ, ਜਿਹੜੇ ਵਿਜੇ ਰੂਪਾਨੀ, ਖੈਰ ਜਿਹੜੇ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਜਹਾਜ਼ ਹਾਦਸੇ ਦੇ ਵਿੱਚ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਦੇ ਇੰਚਾਰਜ ਸਨ ਭਾਜਪਾ ਦੇ, ਉਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਗੈਪ ਹੈ। ਇਹ ਜਿਹੜੀ ਲੀਡਰਸ਼ਿਪ ਨਾਲ ਜਿਵੇਂ ਜਿਵੇਂ ਕੋਈ ਗੱਲਬਾਤ ਚੱਲਦੀ ਹੋਏਗੀ, ਉਹ ਹੁਣ ਸਾਰਾ ਮੁੱਢੋਂ ਸੁੱਢੋਂ ਦੁਬਾਰਾ ਮੇਰੇ ਖਿਆਲ 'ਚ ਤੋਰਨੀ ਪਵੇਗੀ ਭਾਜਪਾ ਨੂੰ ਵੀ। ਤੇ ਜਾਂ ਜਿਹੜਾ
ਵੇਖੋ, ਭਾਜਪਾ ਦੇ ਵਿੱਚ ਦੋ ਹੀ ਲੀਡਰ ਨੇ, ਇੱਕ ਪ੍ਰਧਾਨ ਮੰਤਰੀ ਤੇ ਇੱਕ ਗ੍ਰਹਿ ਮੰਤਰੀ, ਬਸ।
ਜੀ ਜੀ।
ਬਾਕੀ ਕੋਈ ਲੀਡਰ ਨਹੀਂ ਹੈ, ਬਾਕੀ ਕਿਸੇ ਦੀ ਸੁਣਾਈ ਕੋਈ ਨਹੀਂ ਹੈਗੀ।
ਨਹੀਂ ਬੇਟੋ, ਜਰੀਆ ਤੇ ਸੀ ਨਾ ਬਣੇ ਹੋਏ ਐਜ਼ ਫਾਰ ਦੂਤ ਆਪਾਂ ਕਹਿ ਸਕਦੇ ਹਾਂ ਜਿਵੇਂ।
ਮੇਰੇ ਖਿਆਲ ਮੁਸ਼ਕਲ ਉਹ ਨਹੀਂ, ਨਹੀਂ, ਉਹ ਤਾਂ ਸਿਰਫ ਚਲੋ ਠੀਕ ਆ, ਇੱਥੇ ਉਹਨਾਂ ਕੇ ਬਿਆਨ ਦੇ ਦਿੱਤਾ ਹੋਊਗਾ ਵੀ, ਲੇਕਿਨ ਮੈਨੂੰ ਨਹੀਂ ਉਮੀਦ ਵੀ ਵੇਖੋ ਸ਼ਾਹ ਨੂੰ ਮਿਲਣ ਵਾਸਤੇ ਗੱਲ ਕੀਤੀ ਸੁਖਬੀਰ ਸਿੰਘ ਬਾਦਲ, ਮੈਂ ਇਕੱਲਾ ਮਿਲਣਾ ਚਾਹੁੰਦਾ, ਉਹਨੇ ਕਿਹਾ ਬਿਲਕੁਲ ਨਹੀਂ, ਨਾਲ ਦੋ ਬੰਦੇ ਕੋਈ ਆਪਣੇ ਲੈ ਕੇ ਫਿਰ ਗੱਲ ਕਰਨੀ, ਕਿਉਂਕਿ ਤੂੰ ਇੱਥੇ ਅੰਦਰ ਗੱਲ ਕੋਈ ਹੋਰ ਹੁੰਦੀ, ਬਾਹਰ ਜਾ ਕੇ ਤੂੰ ਮੀਡੀਆ ਤੇ ਕੁਝ ਹੋਰ ਦੱਸਦਾ।
ਓਕੇ। ਹੂੰ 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 ਜੀ ਜੀ। ਖੈਰ,
ਇਸ ਕਰਕੇ ਉਹ ਮੈਨੂੰ ਸਮਝੌਤਾ ਨਹੀਂ ਹੋਣਾ ਇਹਨਾਂ ਦਾ ਹਾਲ ਦੀ ਘੜੀ। ਸਮਝੌਤਾ ਆ ਜਿਹੜੀ ਇਹਨਾਂ ਦੀ ਹੈਗੀ ਆ ਪੰਜ ਮੈਂਬਰੀ ਕਮੇਟੀ,
ਪੰਜ ਮੈਂਬਰ ਜੀ।
ਇਹਨਾਂ ਦੀ ਪ੍ਰੋਗਰੈਸ ਕੀ ਹੁੰਦੀ, ਕਿੱਧਰ ਨੂੰ ਜਾਂਦੀ, ਉਦੋਂ ਬਾਅਦ ਸਮਝੌਤੇ ਦੇ ਕੋਈ ਚਾਂਸ ਹੋ ਸਕਦਾ।
ਹੂੰ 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 ਇਹ ਕਿੰਨਾ ਕੁ ਵੱਡਾ ਆਪਣਾ ਫਰੰਟ ਕਾਇਮ ਕਰਨਗੇ, ਕਿਸ ਤਰ੍ਹਾਂ ਦਾ ਢਾਂਚਾ, ਕਿਹੜਾ ਪ੍ਰਧਾਨ, ਪ੍ਰਧਾਨ ਦੇ ਖਿਲਾਫ ਕੋਈ ਬਗਾਵਤ ਨਹੀਂ ਉੱਠੇਗੀ, ਅਜਿਹੀ ਸਾਰੀਆਂ ਗੱਲਾਂ ਜਿਹੜਾ ਟੈਸਟ ਵਿੱਚ ਆਉਣਗੀਆਂ ਤੁਹਾਡੇ ਮੁਤਾਬਕ।
ਜੀ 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 ਜੀ।
ਖੈਰ, ਦੂਜੇ ਬੰਨੇ ਪੰਜ ਮੈਂਬਰੀ ਕਮੇਟੀ ਆਪਣੀ ਪਾਰਟੀ ਫਿਰ ਕਾਇਮ ਕਰਨੀ ਕਰੇਗੀ ਤਾਂ ਹੀ ਫਿਰ ਉੱਧਰ ਜਾਊਗੀ ਨਾ ਕੋਈ ਆਪਣਾ ਜਲਦੀ।
ਨਹੀਂ, ਡੈਫੀਨੇਟਲੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਹੀ ਪਾਰਟੀ ਬਣਾਉਣੀ ਆ, ਹੋਰ ਕੋਈ ਪਾਰਟੀ ਨਹੀਂ ਬਣਾਉਣੀ ਉਹਨਾਂ ਨੇ।
ਹੂੰ ਓਕੇ।
ਤੇ ਉਹਦੇ ਨਾਂ ਤੇ ਪਾਰਟੀ ਬਣਾਉਣਗੇ ਤੇ ਇਸ ਪਾਰਟੀ ਦੇ ਵਿੱਚ 1920 ਰਵਿੰਦਰ ਅਕਾਲੀ ਦਲ ਵੀ ਆ ਜਾਊਗਾ, ਇਹ ਵੀ ਆ ਜਾਣਗੇ, ਰੋਡੇ ਵੀ ਆ ਜਾਊਗਾ, ਸਾਰੇ ਸ਼ਾਮਲ ਹੋ ਜਾਣਗੇ ਇਹਦੇ ਵਿੱਚ।
ਹੂੰ ਜੀ। ਓਕੇ ਓਕੇ, ਫਿਰ ਉਸ ਪਾਰਟੀ ਦੇ ਨਾਂ ਹੇਠ ਕੰਮ ਕਰਨਗੇ ਤਾਂ ਫਿਰ ਤੱਕੜੀ ਦਾ ਦਾਅਵਾ ਦੋਨੇ ਧਿਰਾਂ 'ਚ ਅਗਲੀ ਲੜਾਈ ਇਹਨਾਂ ਦੇ ਆਪਸ ਵਿੱਚ ਵੀ ਪੈਣ ਵਾਲੀ ਕਹਿੰਦਾ ਵਾ।
ਬਿਲਕੁਲ, ਭਰਤੀ ਇਹਨਾਂ ਕੋਲ ਜ਼ਿਆਦਾ ਹੋਊਗੀ, ਤਕੜੀ ਦਾ ਦਾਅਵਾ ਫਿਰ ਕਰ ਸਕਦੇ, ਸਾਡੀ ਭਰਤੀ ਇੰਨੀ ਹੈ ਜੀ, ਇੱਦਾਂ ਇਹ ਕਿਵੇਂ ਤਕੜੀ ਦਾਅਵਾ ਕਰ ਸਕਦੇ ਨੇ ਜੀ।
ਹੂੰ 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 ਹੂੰ। ਖੈਰ।
ਨਾਲੇ ਜੀ ਆਹ ਇਲੈਕਸ਼ਨ ਹਾਰ ਗਏ ਆਪਣੀ ਜਿਹੜੀ ਐਤਕੀ 27 ਵਾਲੀ, ਤੇ ਫਿਰ ਤਕੜੀ ਵੈਸੇ ਚੋਣ ਨਿਸ਼ਾਨ ਖੁੱਸ ਜਾਣਾ ਇਹਨਾਂ ਕੋਲ।
ਹੂੰ। ਖੈਰ, ਅਕਾਲੀ ਦਲ ਦੇ ਦੋਨੇ ਗੁੱਟ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਇਮਤਿਹਾਨ ਦੇ ਵਿੱਚ ਹੀ ਨੇ।
ਹਾਂਜੀ ਹਾਂਜੀ, ਕਹਿ ਸਕਦੇ ਹਾਂ।
ਹੂੰ ਹੂੰ। ਖੈਰ, ਬਿਲਕੁਲ ਅੱਜ ਦੀ ਜਿਹੜੀ ਇਹ ਗੱਲਬਾਤ ਕਹਿ ਸਕਦੇ ਹਾਂ ਦਰਸ਼ਕਾਂ ਸਨੇਹ ਦੱਸਦੀ ਹੈ ਕਿ ਸਰਦਾਰ ਜਸਵੀਰ ਸਿੰਘ ਪੱਟੀ ਜੀ, ਜਿਹੜੇ ਵੱਡੇ ਪੱਤਰਕਾਰ, ਰਾਜਸੀ ਮਾਹਰ, ਲੁਧਿਆਣਾ ਜਿਮਨੀ ਚੋਣ ਦੇ ਇਰਦ ਗਿਰਦ ਤੇ ਅਕਾਲੀ ਦਲ ਦਾ ਭਵਿੱਖ, ਭਾਜਪਾ ਦੇ ਨਾਲ ਕੋਈ ਗਾਂਢ ਸਾਂਢ, ਅਗਲੇ ਸਮੇਂ ਜਿਹੜੀ ਰਣਨੀਤੀ ਉਹ ਕਿਸ ਤਰ੍ਹਾਂ ਦੀ ਰਹਿਣੀ ਹੈ, ਭਵਿੱਖਬਾਣੀ ਬੜੇ ਵੱਡੇ ਪੱਧਰ ਉੱਤੇ ਬੜੀ ਨੇੜੇ ਢੁਕਦੀ ਵਿਖਾਈ ਦੇ ਰਹੀ ਹੈ। ਖੈਰ ਪੱਟੀ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ, ਧੰਨਵਾਦ।
E-Mission Punjabi.